ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਹੈ ਸਭ ਦੇ? ਤੇ ਅੱਜ ਮੈਂ ਥੋੜਾ ਜਿਹਾ ਆਇਆ ਸੀਗਾ ਕੰਮ ਲੁਧਿਆਣੇ ਤੇ ਭੁੱਖ ਲੱਗੀ ਸੀ। ਮੇਰਾ ਦਿਲ ਕੀਤਾ ਵੀ ਹੋਰ ਤਾਂ ਕੁਝ ਮੈਨੂੰ ਫਾਸਟ ਫੂਡ ਵਗੈਰਾ ਮੇਰਾ ਦਿਲ ਨਹੀਂ ਕੀਤਾ। ਮੈਂ ਕਿਹਾ ਬਹੁਤ ਜ਼ਿਆਦਾ ਖਾ ਲਈਦਾ, ਤੇ ਮੇਰਾ ਦਿਲ ਕੀਤਾ ਵੀ ਆਪਾਂ ਰਸਤੇ ਵਿੱਚ ਛੱਲੀ ਵਾਲਾ ਸੀਗਾ ਬਾਈ, ਵੀ ਛੱਲੀ ਖਾਈਏ। ਤੇ ਛੱਲੀ ਖਾਂਦੇ ਨਾ ਇੱਕ ਮੇਰੇ ਕੋਲੇ ਛੋਟਾ ਜਿਹਾ ਬੱਚਾ ਆਇਆ। ਛੋਟਾ ਨਹੀਂ ਕਹਿ ਸਕਦੇ, ਮਤਲਬ ਉਮਰ ਤੋਂ ਭਾਵੇਂ ਛੋਟਾ ਏ, ਪਰ ਉਹਦਾ ਜਜ਼ਬਾ ਬਹੁਤ ਵੱਡਾ ਏ। ਹੁਣੇ ਤੋਂ ਘਰ ਦੀ ਜਿਹੜੀ ਆ ਟੈਨਸ਼ਨ ਲਈ ਆ ਉਹਨੇ, ਟੈਨਸ਼ਨ ਸੌਰੀ ਕਬੀਲਦਾਰੀ ਚੱਕੀ ਆ, ਜਿਹੜਾ ਆਪਦੇ ਘਰਦਿਆਂ ਦੀ ਸਪੋਰਟ ਕਰ ਰਿਹਾ, ਆਪਣੇ ਘਰ ਦਾ ਕਿਰਾਇਆ ਤੇ ਆਪਣੇ ਘਰ ਦੀ ਜ਼ਿੰਮੇਵਾਰੀ, ਜੋ ਵੀ ਖਰਚੇ ਆ ਸਾਰਾ ਉਹ ਵਿੱਚ ਹੈਲਪ ਕਰ ਰਿਹਾ ਆਪਣੇ ਘਰਦਿਆਂ ਦੀ। ਤੇ ਮੇਰੇ ਕੋਲੇ ਬੱਚਾ ਆਇਆ ਤੇ ਆ ਕੇ ਮੈਨੂੰ ਕਹਿੰਦਾ, ਵੀਰੇ ਚਾਦਰ ਲੈ ਲਓ, ਬਲੈਂਕਟ ਲੈ ਲਓ। ਤੇ ਮੈਨੂੰ ਮਤਲਬ ਦੇਖ ਕੇ ਬੜਾ ਇਦਾਂ ਆਪਣੇ ਆਪ ਨੂੰ ਐਂ ਜੇ ਹੋਇਆ ਵੀ ਨਿੱਕਾ ਜਿਹਾ ਹੈਗਾ ਹਨਾ, ਇੰਨੀ ਗਰਮੀ ਆ ਤੇ ਮਿਹਨਤ ਕਰ ਰਿਹਾ। ਤੇ ਉਹਦੇ ਤੁਹਾਨੂੰ ਰੂਬਰੂ ਕਰਾਉਣਾ ਮੈਂ। ਲਓ ਜੀ, ਇਹ ਆ ਉਹ ਜਜ਼ਬੇ ਵਾਲਾ ਬੱਚਾ ਜਿਹੜਾ ਹੁਣੇ ਤੋਂ ਘਰ ਦੀ ਜ਼ਿੰਮੇਵਾਰੀ ਚੱਕੀ ਹੋਈ ਆ ਜਿਹਨੇ। ਕੀ ਨਾਮ ਆ ਪੁੱਤ ਆਪਣਾ?
ਹਰਜੀਤ ਸਿੰਘ।
ਹਰਜੀਤ ਸਿੰਘ ਨਾਮ ਆ ਤੇ ਲੁਧਿਆਣੇ ਗਿੱਲ ਰੋਡ ਸਾਈਡ ਰਹਿੰਦਾ। ਕਿੱਧਰਲੀ ਸਾਈਡ ਆਪਣਾ ਘਰ?
ਮੈਂ ਗਿੱਲਾ ਨਹਿਰ।
ਗਿੱਲ ਨਹਿਰ ਵਾਲੀ।
ਬਰੋਟਾ ਰੋਡ।
ਕਿਹੜਾ?
ਬਰੋਟਾ ਰੋਡ।
ਬਰੋਟਾ ਰੋਡ ਹਨਾ। ਤੇ ਬੜਾ ਮੈਨੂੰ ਦੇਖ ਕੇ ਵਧੀਆ ਲੱਗਾ ਕਿ ਸਰਦਾਰ ਮੁੰਡਾ ਇੱਕ ਤਾਂ ਤੇ ਮਿਹਨਤ ਕਰ ਰਿਹਾ, ਤੇ ਕੋਈ ਇਹ ਨਹੀਂ ਕਿ ਵੀ ਐਵੇਂ ਹੀ। ਮੈਂ ਕਿਹਾ ਮੈਂ ਕਿਹਾ ਪੁੱਤ ਛੱਲੀ ਖਾਣੀ ਆ? ਕਹਿੰਦਾ ਨਹੀਂ ਵੀਰੇ, ਮੈਂ ਨਹੀਂ ਖਾਣੀ। ਮੈਂ ਕਿਹਾ ਕਿਉਂ? ਕਹਿੰਦਾ ਮੈਨੂੰ ਘਰਦਿਆਂ ਨੇ ਮਨਾ ਕੀਤਾ ਕਿ ਬਾਹਰੋਂ ਚੀਜ਼ ਨਹੀਂ ਖਾਣੀ। ਤੇ ਦੇਖ ਲਓ ਵੀ ਮਤਲਬ ਕਿੰਨਾ ਉਹਨੇ ਆਪਣੇ ਆਪ ਨੂੰ ਕਾਇਮ ਰੱਖਿਆ ਹਨਾ, ਘਰਦਿਆਂ ਦਾ ਵਿਸ਼ਵਾਸ ਬਣਾ ਕੇ ਰੱਖਿਆ ਏ ਕਿ ਹਾਂ ਵੀ ਉਹਨਾਂ ਨੇ ਜਿਹੜੀ ਗੱਲ ਕਹੀ ਆ ਤੇ ਉੱਤੇ ਅਮਲ ਕਰਦਾ ਏ। ਨਿੱਕਾ ਜਿਹਾ ਹੈਗਾ ਏ ਤੇ ਬੈਗ ਦੇਖ ਲਓ ਕਿੱਡਾ ਪਾਇਆ ਹੋਇਆ ਉਹਨੇ। ਤੇ ਮੈਨੂੰ ਵੈਸੇ ਚਾਦਰ ਦੀ ਲੋੜ ਹੈ ਨਹੀਂ ਸੀ, ਫਿਰ ਵੀ ਮੈਨੂੰ ਚਲੋ ਵਧੀਆ ਲੱਗਦਾ ਹੁੰਦਾ, ਚਾਹੇ ਆਪਾਂ ਨੂੰ ਕਿਸੇ ਚੀਜ਼ ਦੀ ਲੋੜ ਹੈਗੀ ਆ ਚਾਹੇ ਨਹੀਂ ਆ, ਪਰ ਜਦੋਂ ਕੋਈ ਐਦਾਂ ਮਿਹਨਤ ਕਰ ਰਿਹਾ ਹੋਵੇ ਨਾ ਤਾਂ ਆਪਣਾ ਫਰਜ਼ ਬਣਦਾ ਕਿ ਆਪਾਂ ਨੂੰ ਚਾਹੇ ਚੀਜ਼ ਦੀ ਲੋੜ ਨਾ ਵੀ ਹੋਵੇ ਤਾਂ ਆਪਾਂ ਉਹ ਚੀਜ਼ ਲੈ ਲਈਏ। ਤੇ ਹੁਣ ਫਿਰ ਉਹਨੇ ਮੇਰੇ ਹੱਥ ਤੇ ਘੜੀ ਬੰਨੀ ਦੇਖੀ ਸੀਗੀ, ਮੈਨੂੰ ਕਹਿੰਦਾ ਵੀਰੇ ਘੜੀ ਬਹੁਤ ਸੋਹਣੀ ਆ। ਤੇ ਮੈਂ ਕਿਹਾ ਬਈ thank you.
ਪਹਿਲਾਂ ਤਾਂ ਕਹਿੰਦਾ ਕਿੰਨੇ ਦੀ ਆਈ ਆ? ਮੈਂ ਕਿਹਾ ਵੀਰੇ ਵੀ ਮੈਨੂੰ ਤਾਂ ਪਤਾ ਨਹੀਂ, ਮੈਨੂੰ ਗਿਫਟ ਹੀ ਆਈ ਸੀਗੀ, ਹਨਾ। ਤੇ ਤੇ ਕਹਿੰਦਾ ਅੱਛਾ, ਕਹਿੰਦਾ ਵੀਰੇ ਅਗਲੀ ਵਾਰੀ ਕਹਿੰਦਾ ਜਦੋਂ ਆਏ ਇੱਥੇ ਤਾਂ ਮੈਂ ਘੜੀ ਲੈਣੀ ਆ। ਮੈਂ ਕਿਹਾ ਕੋਈ ਗੱਲ ਨਹੀਂ, ਆਪਾਂ ਹੁਣੀ ਦੇਖ ਲੈਂਦੇ ਆ। ਤੇ ਇੱਕ ਹੋਰ ਦੇਖੋ, ਮੈਨੂੰ ਕਹਿੰਦਾ ਵੀਰੇ ਆਪਾਂ, ਮੈਂ ਕਿਹਾ ਆਪਾਂ ਹੁਣੀ ਦੇਖ ਲੈਂਦੇ ਆ ਵੀ ਆ ਚੱਲੀਏ, ਹਨਾ। ਤੇ ਕਹਿੰਦਾ ਚਲੋ ਵੀਰੇ। ਤੇ ਇੱਕ ਹੋਰ ਗੱਲ ਮੈਨੂੰ ਬੈਠਦੇ ਨੇ ਕਹੀ, ਮੈਨੂੰ ਕਹਿੰਦਾ ਵੀਰੇ ਸੌ ਜੇ ਦੋ ਸੌ ਰੁਪਈਏ ਦੀ ਹੋਈ, ਸੌ ਰੁਪਈਆ ਵਿੱਚ ਮੈਂ ਪਾਉਂਗਾ। ਦੇਖ ਲਓ ਕਿ ਉਹਦੇ ਦਿਲ 'ਚ ਇਹ ਆ ਕਿ ਹਾਂ ਵੀ ਇਹ ਨਾ ਹੋਵੇ ਕਿ ਜਿਵੇਂ ਵੀ ਮੈਂ ਮੰਗ ਰਿਹਾ, ਹਨਾ। ਇਹੋ ਜਿਹੀ ਗੱਲ ਨਹੀਂ ਪੁੱਤ, ਮੰਗਦਾ ਨਹੀਂ ਤੂੰ, ਇਹ ਤੇਰਾ ਬੜੱਪਣ ਆ, ਹਨਾ। ਬੜੱਪਣ ਜਿਵੇਂ ਕਹਿ ਦਈਏ ਕਿ ਤੇਰੀ ਸੋਚ ਵੱਡੀ ਆ, ਹਨਾ। ਫਿਰ ਹੁਣ ਏਸੀ ਚੱਲਦਾ ਸੀ ਗੱਡੀ 'ਚ, ਮੈਨੂੰ ਕਹਿੰਦਾ ਵੀਰੇ ਏਸੀ ਬੰਦ ਕਰ ਦਿਓ, ਕਹਿੰਦਾ ਮੇਰਾ ਸਿਰ ਦੁਖਣ ਲੱਗ ਜਾਂਦਾ, ਕਹਿੰਦਾ ਮੈਨੂੰ ਫਿੱਟ ਨਹੀਂ, ਕਹਿੰਦਾ ਮੈਂ ਪੱਖੇ 'ਚ ਹੀ ਪੈਂਦਾ। ਤੇ ਵੈਸੇ ਓਬਵੀਅਸਲੀ ਗੱਲ ਆ ਕਿ ਜਿਸ ਤਰ੍ਹਾਂ ਹਨਾ ਮਿਹਨਤ ਕਰ ਰਿਹਾ ਬੱਚਾ, ਪੱਖੇ 'ਚ ਹੀ, ਪੱਖੇ ਦੀ ਹਵਾ ਥੱਲੇ ਹੀ ਸੌਂਦਾ ਹੋਣਾ। ਤੇ ਕਹਿੰਦਾ ਵੀਰੇ ਮੇਰਾ ਸਿਰ ਦੁਖਣ ਲੱਗ ਜਾਂਦਾ। ਮੈਂ ਕਿਹਾ ਮੈਂ ਤਾਂ ਆਪ ਭਰਾਵਾ ਪੱਖੇ ਦੀ ਹਵਾ 'ਚ ਹੀ ਪੈਂਦਾ, ਚਾਹੇ ਚਲੋ ਮਾਲਕ ਦੀ ਮਿਹਰ ਨਾਲ ਸਭ ਕੁਛ ਆ ਨਾ, ਤੇ ਪਰ ਫਿਰ ਵੀ ਵਧੀਆ ਗੱਲ ਆ ਕਿ ਆਪਾਂ ਜਿੰਨਾ ਕੁਦਰਤੀ ਮਾਹੌਲ 'ਚ ਰਹਿੰਦੇ ਹਾਂ ਉਨਾ ਜ਼ਿਆਦਾ ਵਧੀਆ ਰਹਿੰਦਾ ਏ। ਤੇ ਮੈਂ ਇਹੀ ਕਹਿਣਾ ਚਾਹੁੰਦਾ ਸੀਗਾ ਕਿ ਜਦੋਂ ਵੀ ਆਪਾਂ, ਜੇ ਤੁਸੀਂ ਵੀ ਇੱਥੇ ਆਓ, ਜਦੋਂ ਗੇੜਾ ਵੱਜੇ ਲੁਧਿਆਣੇ, ਤਾਂ ਆਪਣਾ ਹਰਜੀਤ ਹਰਜੀਤ ਸਿੰਘ ਬੱਚਾ ਮਿਲੇ ਤੁਹਾਨੂੰ, ਬੈਗ ਇਹਦੇ ਹਮੇਸ਼ਾ ਹੀ ਹੁੰਦਾ, ਇਹ ਚਾਦਰਾਂ ਕੋਲ ਹੁੰਦੀਆਂ।
ਹਰਜੀਤ ਸਿੰਘ ਵੈਸੇ ਮੈਂ ਸਾਈਕਲ ਲਿਆਂਦਾ ਅੱਜ ਨਾ, ਲਿਆ ਨਹੀਂ, ਹੈਂਡਲ ਟੁੱਟਾ ਉਹਦਾ।
ਅੱਛਾ,
ਅਮ ਅੱਜ ਹੈਂਡਲ ਲੈ ਕੇ ਜਾਊਂਗਾ ਰਸਤੇ 'ਚ, ਤਾਂ ਫਿਰ ਪਾਉਂਗਾ।
ਓਕੇ, ਠੀਕ ਆ ਠੀਕ ਆ ਠੀਕ ਆ, ਓਕੇ। ਤੇ ਸਾਈਕਲ ਤੇ ਹੁੰਦਾ ਕਹਿੰਦਾ ਵੀ ਉਹਦਾ ਉਹਦੇ ਹੈਂਡਲ 'ਚ ਪ੍ਰੋਬਲਮ ਆ ਗਈ ਆ ਤਾਂ ਕਰਕੇ। ਤੇ ਕੋਈ ਗੱਲ ਨਹੀਂ ਵੀ ਉੱਦਾਂ ਪੁੱਤ ਜ਼ਿਆਦਾ ਕਿੱਥੇ ਖੜਾ ਹੁੰਦਾ ਤੂੰ ਜਾਂ ਫੇਰੀ ਲਾਉਣਾ ਹੁੰਦਾ ਹੈ
ਮੈਂ ਕਲੋਨੀਆਂ 'ਚ ਹੀ ਲਾਉਂਦਾ ਜ਼ਿਆਦਾ, ਕਲੋਨੀਆਂ 'ਚ ਜਾਂਦਾ।
ਇਸੇ ਏਰੀਏ 'ਚ?
ਹਾਂ, ਕਈ ਵਾਰੀ ਦੁੱਗਰੀ ਹੋ ਗਿਆ, ਬਾਬਾ ਦੀਪ ਸਿੰਘ ਤਾਂ ਹੋ ਗਿਆ ਮੈਕਡੀਅਲ ਆ, B R S Nagar,
ਹਾਂ ਹਾਂ, okay. ਜਦੋਂ ਵੀ ਤੁਹਾਡਾ ਮਤਲਬ ਗੇੜਾ ਲੱਗੇ ਇੱਧਰ ਦੁੱਗਰੀ ਸਾਈਡ ਜਾਂ ਹੋਰ ਕਿਹੜਾ ਦੱਸਿਆ ਹੈ, Dugri phase one market, ਉੱਥੇ ਜ਼ਿਆਦਾਤਰ ਹੁੰਦਾ।
Dugri phase one market, Dugri phase one market ਜਾਂ ਗਿੱਲਾ ਮੈਕਡੋਨਲਡ।
ਤੇ ਗਿੱਲਾਂ ਕੋਲ, ਗਿੱਲਾਂ ਵਾਲੇ ਏਰੀਏ 'ਚ ਜਿਹੜਾ ਮੈਕਡੋਨਲ ਆ ਜਾਂ ਉੱਥੇ ਹੁੰਦਾ ਜ਼ਿਆਦਾਤਰ। ਮੈਂ ਉਧਰ ਨੂੰ ਮੈਕਡੋਨਲ ਵੱਲ ਗਿਆ ਨਹੀਂ, ਮੈਨੂੰ ਜਾਂ ਮੈਂ ਧਿਆਨ ਨਹੀਂ ਦਿੱਤਾ ਕਦੇ। ਤੇ ਕੋਈ ਗੱਲ ਨਹੀਂ ਪੁੱਤ, ਆਪਾਂ ਜਦੋਂ ਵੀ ਟਾਈਮ ਤਾਂ ਨਹੀਂ ਹੁੰਦਾ ਕੋਈ ਕਿ ਮੈਂ ਇਸ ਟਾਈਮ ਖੜਾ ਹੁੰਦਾ।
ਮਤਲਬ ਕਿ ਸਕੂਲੇ ਵੀ ਜਾਂਦਾ, ਹੁਣ ਛੁੱਟੀਆਂ ਪਈਆਂ ਹੋਈਆਂ।
ਹਾਂ, ਸਕੂਲੇ ਜਾਂਦਾ।
ਹਾਂ ਹਾਂ ਹਾਂ।
ਤਾਂ ਸਕੂਲੋਂ ਆ ਕੇ ਵੇਚਦਾ ਤੇ।
ਇੱਕ ਗੱਲ ਦੇਖ ਲਓ, ਛੁੱਟੀਆਂ ਛੁੱਟੀਆਂ ਲਈ ਉਹ ਕਿਸੇ ਰਿਸ਼ਤੇਦਾਰੀ 'ਚ ਨਹੀਂ ਗਿਆ ਕਿਤੇ ਘੁੰਮਣ, ਮਤਲਬ ਵੀ ਜਿਵੇਂ ਬੱਚਿਆਂ ਦਾ ਹੁੰਦਾ ਵੀ ਅਸੀਂ ਰਿਸ਼ਤੇਦਾਰੀ ਜਾਈਏ। ਮਿਹਨਤ ਕਰ ਰਿਹਾ। ਕਹਿੰਦਾ ਵੀ ਮੇਰੇ ਘਰ ਦਾ ਜਿਹੜਾ ਰੈਂਟ ਆ ਉਹ ਪੈਂਤੀ ਸੌ ਰੁਪਈਆ ਜਾ ਰਿਹਾ। ਕਹਿੰਦਾ ਉਹ ਪੈਂਤੀ ਸੌ ਰੁਪਈਆ ਮੈਂ ਕਮਾ ਲੈਂਦਾ ਮਹੀਨੇ ਦਾ, ਤੇ ਕਹਿੰਦਾ ਉਹ ਫਿਰ ਮੈਂ ਰੈਂਟ ਦਿੰਦਾ ਏ। ਦੇਖ ਲਓ ਕਿੱਡੀ ਵੱਡੀ ਗੱਲ ਆ, ਹਨਾ।
ਤੇ ਪਾਪਾ ਆਪਣੇ ਘਰ ਦਾ ਸਾਰਾ ਖਰਚਾ ਕਰਦੇ।
ਤੇ ਜਿਹੜੇ ਫਾਦਰ ਸਾਹਿਬ, ਇਹਦੇ ਫਾਦਰ ਸਾਹਿਬ ਵੀ ਇਹੀ ਕੰਮ ਕਰਦੇ ਆ ਜੋ ਇਹ ਕਰ ਰਿਹਾ ਏ। ਉਹ ਉਹ ਜਿਹੜੇ ਆ ਉਹ ਘਰ ਦਾ ਜਿਹੜਾ ਬਾਕੀ ਜਿਹੜਾ ਸੌਦਾ ਪੱਤਾ ਜੋ ਵੀ ਖਰਚਾ ਹੈ ਬਾਕੀ ਘਰ ਦਾ ਉਹ ਕਰਦੇ ਆ, ਰੈਂਟ ਇਹ ਕੱਢਦਾ। ਐਡੀ ਕੁ ਉਮਰ ਦੇ ਵਿੱਚ ਕਿੱਡੀ ਜ਼ਿੰਮੇਵਾਰੀ ਚੱਕੀ ਹੋਈ ਆ, ਕਿੱਡੀ ਸੋਚ ਵੱਡੀ ਆ ਬੱਚੇ ਦੀ। ਬੱਚਾ ਤਾਂ ਕਹਿਣਾ ਮੈਨੂੰ ਸ਼ਰਮ ਜਿਹੀ ਆਉਂਦੀ ਆ ਕਿ ਹਨਾ, ਪਰ ਬਹੁਤ ਵੱਡੀ ਸੋਚ ਆ ਮੁੰਡੇ ਦੀ। ਤੇ ਮੈਂ ਕਿਹਾ ਮੈਂ ਕਿਹਾ ਵੀ ਮੈਂ ਦੱਸਿਆ, ਮੈਂ ਕਿਹਾ ਵੀ ਐਂ ਕਰਕੇ ਵੀ ਮੇਰਾ ਪੇਸ਼ਾ ਸਿੰਗਿੰਗ ਦਾ ਏ। ਤੇ ਕਹਿੰਦਾ ਕੋਈ ਨਾ ਵੀਰੇ, ਤੁਸੀਂ ਬਹੁਤ ਵੱਡੇ ਸਿੰਗਰ ਬਣੋਗੇ। ਤੇ thank you, ਬਹੁਤ thank you. ਮਾਲਕ ਤੈਨੂੰ ਵੀ ਨਾ ਹਰ ਚੀਜ਼ ਜੋ ਤੂੰ ਚਾਹੇ।
ਮੈਂ ਵੱਡਾ ਹੋ ਕੇ ਮਸਟੈਂਗ ਜੀ ਟੀ ਲੈਣੀ।
ਆਏ ਹਾਏ ਹਾਏ ਹਾਏ, ਆ ਤੇਰੇ ਕਿਆ ਬਾਤ ਹੈ, ਜਿਉਂਦਾ ਵਸਦਾ ਰਹਿ ਮਹਾਰਾਜ ਤੈਨੂੰ ਇੱਕ ਮਸਟੈਂਗ ਨਹੀਂ, ਤੈਨੂੰ ਦਸਾਂ ਦਸ ਵੀਹ ਮਸਟੈਂਗਾਂ ਦੇਵੇ।
ਨਹੀਂ ਨਹੀਂ ਨਹੀਂ, ਇੱਕ ਮਸਟੈਂਗ ਲੂੰਗਾ, ਇੱਕ ਫੋਰਚੂਨਰ, ਇੱਕ ਮਰਸੀਡੀ, ਬੀ ਐਮ ਡਬਲਿਊ, ਸਾਰੀ ਇੱਕ ਇੱਕ।
ਹਾਂ ਹਾਂ, ਆਏ ਹਾਏ ਹਾਏ, ਆ ਠੀਕ ਆ। ਜਿਵੇਂ ਮਿਹਨਤ ਕਰ ਰਿਹਾ ਪੁੱਤ ਤੂੰ, ਜ਼ਰੂਰ ਜ਼ਰੂਰ ਜ਼ਰੂਰ।
ਨਾ, ਇੱਕ ਬਾਈਕ ਵੀ ਲਊਂਗਾ, ਨਿੰਜਾ ਫਾਈਵ ਸਟਾਰ।
ਹੈ, ਆਏ ਹਾਏ ਹਾਏ, ਬਾਈਕ ਹੈ ਨਿੰਜਾ ਫਾਈਵ ਸਟਾਰ।
ਹਾਂ, ਨਿੰਜਾ।
ਲੈ ਵੀ ਮੁੰਡੇ ਦੇ ਸੁਪਨੇ ਵੱਡੇ ਆ, ਤੇ ਜਦੋਂ ਸੁਪਨੇ ਵੱਡੇ ਹੋਣ ਤੇ ਮਿਹਨਤ ਹੋਵੇ ਉਹਦੇ ਨਾਲ, ਫਿਰ ਕਾਮਯਾਬੀ ਪੱਕੀ ਮਿਲਦੀ ਆ।
ਮੈਨੂੰ ਬਹੁਤ ਜਾਣੇ ਕਹਿੰਦੇ ਆ ਤੂੰ ਸਫਲ ਹੋਊਗਾ, ਬੜੇ ਜਾਣੇ ਦਾ ਆਸ਼ੀਰਵਾਦ।
ਹਾਂ, ਕਿਉਂਕਿ ਪੁੱਤ ਤੇਰਾ ਤੇਰੀ ਨਾ ਮਿਹਨਤ ਆ, ਹੁਣੇ ਤੋਂ ਮਿਹਨਤ ਕਰ ਰਿਹਾ ਏ ਤਾਂ ਕਰਕੇ ਆ।
ਹਾਂਜੀ
ਤੇ ਹੁਣ ਅਸੀਂ ਜਾ ਰਹੇ ਹਾਂ ਹਰਜੀਤ ਸਿੰਘ ਲਈ ਵਾਚ ਦੇਖਣ, ਠੀਕ ਹੈ ਜੀ। ਇਹਨੂੰ ਇਦਾਂ ਦੀ ਚੇਨ ਵਾਲੀ ਵਾਚ ਪਸੰਦ ਆਈ ਆ, ਮੇਰੇ ਲੱਗੀ ਹੋਈ। ਤੇ ਹੁਣ ਆਪਾਂ ਦੇਖਦੇ ਹਾਂ, ਤੇ ਆਜੋ ਤੁਹਾਨੂੰ ਵੀ ਉਹ ਵੀ ਫਿਰ ਆਪਾਂ ਦਿਖਾਉਨੇ ਆ ਕਿਹੜੀ ਵਾਚ ਪਸੰਦ ਕਰਦਾ ਹਰਜੀਤ ਸਿੰਘ। ਹੁਣ ਆਪਾਂ ਚੱਲਦੇ ਹਾਂ, ਨਾਲੇ ਆਪਾਂ ਗੱਲਾਂ ਬਾਤਾਂ ਕਰਦੇ ਹਾਂ, ਆਪਣੀਆਂ ਗੱਲਾਂ ਬਾਤਾਂ ਰਿਕਾਰਡ ਹੋਣਗੀਆਂ, ਹਾਂ, ਲੋਕਾਂ ਨੂੰ ਵੀ ਪਤਾ ਲੱਗੇ ਕਿ ਆਪਾਂ ਕੀ ਗੱਲਾਂ ਕੀਤੀਆਂ, ਤੇਰੇ ਬਾਰੇ ਪਤਾ ਲੱਗੂਗਾ।
ਹਾਂਜੀ
ਸਹੀ ਹੈ ਨਾ?
ਹਾਂਜੀ।
ਹੁਣ ਆਪਾਂ ਕਿੱਧਰ ਨੂੰ ਚੱਲੀਏ? ਇੱਧਰੋਂ ਤੈਨੂੰ ਕਿੱਧਰ ਲੱਗਦਾ ਹੈ?
ਤੁਹਾਨੂੰ ਔਖਾ ਪੈ ਜਾਣਾ ਇੱਧਰ, ਇੱਧਰ ਤੁਹਾਨੂੰ ਔਖਾ ਪੈ ਜਾਣਾ।
ਔਖਾ ਪੈਣਾ
ਹਾਂ, ਇੱਧਰ ਹੀ ਦੇਖ ਲੈਂਦੇ। ਇਹ ਅੰਕਲ ਨੂੰ ਪੁੱਛੀ, ਇੱਧਰ ਬਾਬਾ ਦੀਪ ਸਿੰਘ ਗੁਰਦੁਆਰਾ ਹੈ।
ਇੱਧਰ? ਇੱਧਰ ਕੀ ਔਖਾ ਹੋਊਗਾ? ਅੱਛਾ, ਭੀੜ ਜ਼ਿਆਦਾ ਹੋਊਗੀ।
ਹਾਂ, ਭੀੜ ਜ਼ਿਆਦਾ।
ਹੂੰ ਆ ਮੁੰਡੇ ਨੂੰ ਪੁੱਛ
यहाँ कोई मार्केट है ਅੰਕਲ ਜੀ? ਇੱਧਰ ਹੈਗੀ ਕੋਈ? ਇੱਧਰ ਹੀ ਆ ਇਹਨਾਂ ਇੱਧਰ ਹੀ ਹੈ ਕਹਿੰਦੇ ਮਾਰਕੀਟ।
ਹੈ, ਇੱਧਰ ਹੀ ਆ।
ਹਾਂ, ਇੱਧਰ ਨਹੀਂ ਹੈਗੀ।
ਓਕੇ, ਇੱਧਰ ਹੀ ਆ ਹੈ।
ਇੱਕ ਵੀਰਾ ਜਾਂਦਾ ਜਿੱਥੇ ਮੈਂ ਜਾਂਦਾ ਨਹੀਂ ਮੈਕੜੀ ਕੋਲ, ਉਹਨੇ ਕੋਈ ਕਾਰ ਹੈਗੀ ਆ ਸਮਾਰਟ ਐਸ, ਉਹ ਜਿੱਦਾਂ ਉਹ ਨਹੀਂ ਆਉਂਦੀ, ਉਹਦੇ ਛੋਟੀ ਕਾਰ ਆ ਜਿਹੜੀ ਮੋਟੀ ਜਿਹੀ ਆ, ਜਿਹੜੀ ਆਉਂਦੀ ਪਈ ਆ।
ਹਾਂ, ਅੱਛਾ, ਹਾਂ, ਅੱਛਾ, ਸਵਿਫਟ।
ਹਾਂ, ਸਵਿਫਟ ਉਹ ਚਿੱਟੇ ਰੰਗ ਦੀ।
ਓਕੇ,
ਉਹ ਬਾਈ ਮੈਨੂੰ ਕਹਿੰਦਾ ਬਹਿਣਾ ਬਹਿ ਜਾ, ਮੈਂ ਨਹੀਂ ਜਾਂਦਾ।
ਹਾਂ,
ਉਹਦੀ ਕਾਰ 'ਚ ਮੈਨੂੰ ਵਧੀਆ ਨਹੀਂ ਲੱਗਦਾ।
ਵਧੀਆ ਨਹੀਂ ਲੱਗਦੀ?
ਨਹੀਂ, ਇਹ ਸੋਹਣੀ ਆ, ਉਹ ਵੀ ਸੋਹਣੀ ਆ, ਮਤਲਬ ਕਿ ਉਹਦੇ 'ਚ ਬਹਿਣਾ ਨਹੀਂ ਮੈਂ।
ਆਹ ਕਿਵੇਂ ਲੱਗੀ ਤੈਨੂੰ? ਸੋਹਣੀ ਲੱਗੀ? ਦਿਲ ਨਹੀਂ, ਦਿਲ ਨਹੀਂ ਲੱਗਦਾ ਉਹਦੇ 'ਚ, ਇਹਦੇ 'ਚ ਦਿਲ ਲੱਗ ਗਿਆ।
ਨਹੀਂ। ਹਾਂ, ਉਹ ਵੀਰਾ ਕਹਿੰਦਾ ਨਾ ਕਿੱਧਰ ਜਾਣਾ, ਮੈਂ ਕਿਹਾ ਨਹੀਂ, ਮੈਂ ਨਹੀਂ ਜਾਣਾ।
ਹਾਂ, ਇੱਕ ਮੈਨੂੰ ਗੱਡੀ ਫੋਰਚੂਨਰ ਬਹੁਤ ਪਸੰਦ ਆ।
ਅੱਛਾ, ਉਹ ਉੱਚੀ ਲੰਬੀ,
ਹਾਂ, ਉੱਚੀ ਲੰਬੀ ਜਿਹੜੀ।
ਉਹ ਮੋਟੀ ਜਿਹੀ ਜਿਹੜੀ।
ਹਾਂ, ਉਹ ਆਹ ਦੇ ਖੜੀ।
ਹਾਂ, ਉਹ ਖੜੀ ਆ।
ਹੁਣ ਆਪਾਂ ਸਿੱਧਾ ਚੱਲੀਏ ਕਿ ਇੱਧਰ ਚੱਲੀਏ?
ਉੱਧਰ ਦਾ ਨਹੀਂ ਪਤਾ ਮੈਨੂੰ,
ਤੇਰਾ ਸ਼ਹਿਰ ਆ, ਤੈਨੂੰ ਪਤਾ ਹੈ।
ਸਿੱਧਾ ਹੀ ਚੱਲਦੇ।
ਸਿੱਧਾ ਹੀ ਚੱਲੀਏ। ਲਓ ਵੀ, ਹਰਜੀਤ ਸਿੰਘ ਨੂੰ ਭੇਜਿਆ ਘੜੀਆਂ ਪੁੱਛਣ ਵੀ, ਪੁੱਛ ਗਿਆ ਪਹਿਲਾਂ, ਫਿਰ ਮੈਂ ਗੱਡੀ ਪਾਰਕ ਕਰਕੇ ਜਾਊਂਗਾ। ਲਓ ਵੀ, ਹਰਜੀਤ ਦੀ ਘੜੀ ਇੱਥੋਂ ਮਿਲੂਗੀ। ਇੱਦਾਂ ਇੱਦਾਂ ਚਾਹੀਦੀ ਚੇਨ ਵਾਲੀ?
ਹੂੰ, ਮੈਂ ਕਿਹਾ
ਇੱਦਾਂ ਚੇਨ ਵਾਲੀ ਦਿਖਾ ਦਿਓ ਵੀਰੇ।
ਦਿਖਾ ਦੇ ਵੀਰੇ, ਆ ਦੇਖੋ।
ਆਹ ਤਾਂ ਮੇਰੇ ਵਾਂਗੂ ਹੀ ਆ ਗਈ ਹੈ ਨਾ, ਲੈ।
ਅੱਜ ਤੇ ਅੱਛਾ ਸੇਮ।
ਹਾਂ, ਥੋੜਾ ਫਰਕ ਆ ਉੱਦਾਂ, ਪਰ ਬਲੈਕ ਕਲਰ ਉਦਾਂ ਹੀ ਆ, ਸੇਮ ਜਿਹੀ ਹੀ ਲੱਗਦੀ ਆ ਜ਼ਿਆਦਾ।
ਇਹ ਜ਼ਿਆਦਾ ਮੋਟੀ।
ਆ ਪਸੰਦ ਆਈ?
ਕੋਈ ਹੋਰ ਦੇਖਦਾ ਵੀਰਾ ਦਿਖਾ ਦੇ।
ਓਕੇ।
ਇਹ ਜ਼ਿਆਦਾ ਮਹਿੰਗੀ ਹੈ।
ਹੈਂ,
ਐਵੇਂ ਜ਼ਿਆਦਾ ਮਹਿੰਗੀ ਹੈ, ਛੇ ਸੌ ਪੰਜਾਹ।
ਕਿੰਨੇ ਦੀ ਕਹਿੰਦੇ ਆ? ਅੱਛਾ, ਇੰਨੀ ਇੰਨੇ ਦੀ ਤਾਂ ਹੈ ਨਹੀਂ ਵੈਸੇ ਇਹ।
ਹੂੰ,
ਕੋਈ ਨਾ, ਪੁੱਛ ਲੈਨੇ।
ਯੂਟਿਊਬ ਕਰ ਲੈਂਦਾ ਵੈਸੇ।
ਦੇਖ ਲਾ, ਕੋਈ ਚੱਕਰ ਨਹੀਂ ਉਹਦਾ, ਨਹੀਂ ਕੋਈ ਚੱਕਰ ਹੈਗਾ ਵੀ ਆਪਾਂ ਪੈਸੇ ਦੇਖ ਕੇ ਲੈਣੀ ਆ। ਜਿਹੜੀ ਤੈਨੂੰ ਪਸੰਦ ਆ ਉਹ ਲੈ ਲਾ। ਹੈਂ,
ਆ ਦੇਖੋ, ਏਦਾਂ ਦੇ ਢਾਈ ਸੌ ਦੀ ਹੈ।
ਨਹੀਂ, ਇੱਦਾਂ ਦੀ ਫਿਰ ਉਹ ਤੇ ਰੈੱਡ ਕਲਰ ਚ ਪਈ ਆ ਤੇ ਆ ਦੋ।
ਨਹੀਂ, ਹੋਰ ਕਿਤੇ ਟਰਾਈ ਕਰ ਲੈਨੇ, ਦੇਖ ਲਾ।
ਇੱਧਰ ਚਾਹੀਦੀ ਆ।
ਆ ਲਗਾ ਦਿਓ ਜੀ, ਲਗਾਣੀ ਸਹੀ ਰੇਟ ਜਿਹੜੀ ਪਹਿਲਾਂ ਦੇਖੀ।
ਲੋ ਵੀ, ਸਾਨੂੰ ਘੜੀ ਦਾ ਇੱਕ ਪਸੰਦ ਸੀ, ਪਰ ਉਹ 'ਤੇ ਸਕ੍ਰੈਚ ਸਕਰੂਚ ਆਏ ਪਏ ਸੀ ਉਹਦੀ ਚੇਨ ਤੇ, ਤਾਂ ਕਰਕੇ ਫਿਰ ਕੈਂਸਲ ਕਰਤਾ ਸੀ। ਓਕੇ,
ਹੋਰ ਹੈਲੋ।
ਬਸ।
ਲੋ ਵੀ, ਆਹ ਪਸੰਦ ਆਈ ਹਰਜੀਤ ਨੂੰ। ਆ ਲਓ ਜੀ, ਚੱਲੀਏ, ਆ ਜਾ ਗੱਡੀ 'ਚ ਬਹਿ ਕੇ ਉਹ ਕਰ ਲੈ ਹੈ।
ਚੌਂਕ ਤੱਕ ਛੱਡ ਕੇ ਆਓਗੇ?
ਲੈ ਵੀ ਹੁਣ ਪਸੰਦ ਆ ਗਈ ਆ। ਹਰਜੀਤ ਕਹਿੰਦਾ ਪਟੇ ਵਾਲੀ ਨਹੀਂ ਸਹੀ ਆ, ਸੌਰੀ ਚੇਨ ਵਾਲੀ ਨਾ ਸਹੀ, ਪਟੇ ਵਾਲੀ ਲੈ ਲਈਏ। ਆ ਲਾ, ਇੱਕ ਵਾਰੀ ਲਾ ਕੇ ਤਾਂ ਦਿਖਾ ਦੇ।
ਇਹ ਸਹੀ ਲੱਗੀ ਫੇਰ ਵੀ।
ਇਹ ਸਹੀ ਲੱਗੀ?
ਹਾਂ, ਜਿੱਦਾਂ ਰੋਜ਼ ਪਾਉਣ, ਜਿੱਦਾਂ ਸਾਰੇ ਕੋਲ ਟਾਈਮ ਪੁੱਛਦਾ, ਘਰੋਂ ਲੇਟ ਹੋ ਗਿਆ, ਘੜੀ ਤੋਂ ਪਤਾ ਕਰ ਲੱਗ ਗਿਆ ਕਰਨਾ ਕਿ ਕਿੰਨਾ ਟਾਈਮ ਹੋ ਗਿਆ।
ਬਸ ਠੀਕ ਆ, ਤੈਨੂੰ ਪਸੰਦ ਆ। ਹਾਂ ਸਹੀ ਆ। ਹਾਂ
ਬਸ ਹੁਣ ਲਾ ਕੇ ਜਾਂਦਾ ਘਰੇ।
ਲਾ ਕੇ ਜਾਊਂਗਾ।
ਹਾਂ,
ਬਸ ਠੀਕ ਆ, ਪਸੰਦ ਆ ਨਾ?
ਹੂੰ, ਪੂਰੀ ਘੈਂਟ।
ਪੂਰੀ ਘੈਂਟ ਆ। ਹੁਣ ਆਪਾਂ ਫਿਰ ਅਗਲੀ ਵਾਰੀ ਕਿੱਥੇ ਮਿਲਣਾ?
ਤੁਸੀਂ ਇੱਧਰ ਹੀ ਮਿਲੋ।
ਬਸ ਠੀਕ ਆ।
ਆ ਗੁਰਦੁਆਰਾ ਅੱਗੇ ਤੁਹਾਨੂੰ ਦੱਸਿਆ ਨਾ, ਉੱਥੇ ਪਿਆ ਜੀ।
ਹਾਂ ਓਕੇ।
ਹਾਂਜੀ, ਆ ਵੀਰੇ ਨੂੰ ਲਾਈਕ, ਫੋਲੋ, ਕਮੈਂਟ ਕਰਿਓ।
ਦੇਖਣ ਵਾਲਿਆਂ ਨੂੰ ਕਹਿਣਾ ਕੁਛ? Thank you. ਨਹੀਂ ਨਹੀਂ ਕੋਈ ਨਾ ਪੁੱਤ, ਉਹ ਤਾਂ ਕਰ ਦੇਣਾ ਸਾਰਿਆਂ ਨੇ ਜ਼ਰੂਰ। ਤੇ ਠੀਕ ਆ ਵੀ ਹਰਜੀਤ ਦੀ ਗੱਲ ਜ਼ਰੂਰ ਮੰਨਿਓ, ਉਹਨੇ ਆਪਣੇ ਵੱਲੋਂ ਕਿਹਾ। ਤੇ ਕਿਵੇਂ ਵਧੀਆ ਲੱਗਾ? ਹੁਣ ਕੁਛ ਖਾਣਾ ਪੀਣਾ ਨੀਗਾ?
ਹਾਂ, ਬਹੁਤ ਵਧੀਆ। ਨਹੀਂ, ਹੁਣ ਨਾ ਘਰੇ ਜਾਣਾ, ਲੇਟ ਹੋ ਗਿਆ।
ਖਾਣਾ ਪੀਣਾ ਲੈ ਵੀ ਲੇਟ ਹੋ ਗਿਆ। ਘੜੀ ਸਾਨੂੰ ਬਹੁਤ, ਅਸੀਂ ਸਾਰੇ ਹੀ ਬਹੁਤ ਮਤਲਬ ਫਿਰੇ ਆ ਤੇ ਫਿਰ ਸਾਨੂੰ ਘੜੀ ਤੇ ਆਈ ਆ। ਤੇ ਹੁਣ ਫਿਰ ਹਰਜੀਤ ਨੂੰ ਡਰੋਪ ਕਰਕੇ ਤੇ ਹੁਣ ਨਿਕਲਦੇ ਆ। ਚਲੋ ਠੀਕ ਆ ਜੀ, ਓਕੇ। ਮਹਾਰਾਜ ਸਭ ਨੂੰ ਤੰਦਰੁਸਤੀਆਂ ਬਖਸ਼ੇ। ਤੇ ਚੰਗਾ ਲੱਗਦਾ ਜਦੋਂ ਦੂਸਰੇ ਦੇ ਚਿਹਰੇ ਤੇ ਖੁਸ਼ੀ ਦੇਖੀ ਦੀ ਆ। ਤਾਂ ਠੀਕ ਆ ਫਿਰ, ਘੈਂਟ ਆ।
ਹਾਂਜੀ, ਤਿੰਨ ਵਜੇ ਨੇ ਪੰਦਰਾਂ ਮਿੰਟ ਰਹਿ ਗਏ ਨੇ।
ਤਿੰਨ ਵਜਣ ਚ ਪੰਦਰਾਂ ਮਿੰਟ। ਹਾਂ, ਹੁਣ ਕਹਿੰਦਾ ਮੈਨੂੰ ਆਏ ਲੇਟ ਲੂਟ ਹੋਣ ਤੋਂ ਕਹਿੰਦਾ ਮੈਨੂੰ ਪਤਾ ਲੱਗ ਜਾ ਕਰਨਾ, ਨਹੀਂ ਮੈਨੂੰ ਟਾਈਮ ਪੁੱਛਣਾ ਪੈਂਦਾ ਸੀਗਾ। ਤੇ ਕਹਿੰਦਾ ਫਿਰ ਘਰੇ ਫਿਕਰ ਕਰਦੇ ਆ। ਹੁਣ ਕਹਿੰਦਾ ਮੈਂ ਇੱਦਾਂ ਜਾ ਵੜਿਆ ਕਰੂੰਗਾ ਟਾਈਮ ਦੇਖ ਕੇ, ਹੁਣ ਮੈਨੂੰ ਪੁੱਛਣ ਦੀ ਲੋੜ ਨਹੀਂ ਕਹਿੰਦਾ। ਚਲੋ ਠੀਕ ਹੈ ਜੀ, okay bye, love you all, ਰੱਬ ਰਾਖਾ। ਓਕੇ ਜੀ, ਬਾਏ।
ਬਾਏ।
ਇੱਕ ਮਿੰਟ ਅਨਲੌਕ ਕਰ ਦੇ।
ਠੀਕ ਆ ਵੀਰੇ।
Okay bye. ਉਹ ਜਾਂਦਾ ਮੁੰਡਾ।
ਲੈਫਟ ਲੈ ਲਈ ਉਹਨੇ।